ਸਾਡਾ ਕੋਈ ਪਾਣੀ ਦਾ ਨਿਕਾਸ ਨਹੀਂ ਜੀ। ਇਸ ਟਾਈਮ ਜੀ ਆਪਣੇ ਤਹਿਸੀਲਦਾਰ ਸਾਹਿਬ ਹੈ, ਵੀਡੀਓ ਸਾਹਿਬ ਹੈਗੇ ਆ, ਡੀਐਸਪੀ ਸਾਹਿਬ ਆਏ ਹੋਏ ਆ, ਐਸਐਚਓ ਸਾਹਿਬ ਲਸਾਣਾ ਬਰੀ ਵਾਲਾ ਹੈ, ਸਾਰੇ ਮੌਕੇ ਤੇ ਮੁਲਾਜ਼ਮ। ਮਸਲਾ ਜੀ ਇਹ ਲਾਗਡਾਟ ਹੀ ਹੈ ਜੀ, ਪਾਰਟੀਬਾਜ਼ੀ ਚੱਲ ਰਹੀ ਹੈ। ਆਪਣਾ ਪਾਣੀ ਦੀ ਨਿਕਾਸੀ ਦੀ ਵੀਡੀਓ ਸਾਹਿਬ ਕੋਲੇ ਸ਼ਿਕਾਇਤ ਕੀਤੀ ਸੀ, ਏਡੀਸੀ ਸਾਹਿਬ ਵੀ ਸਾਡਾ ਮੌਕਾ ਦੇਖ ਕੇ ਗਏ ਸੀਗੇ।
ਦੋਸਤੋ, ਤੁਸੀਂ ਜੁੜ ਚੁੱਕੇ ਹੋ AadSachTv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ। ਪਿਛਲੇ ਕੁਝ ਸਮੇਂ ਤੋਂ ਜਿਹੜਾ ਪਿੰਡ ਤਖਤ ਮਲਾਣਾ ਦੇ ਵਿੱਚ ਮਾਮਲਾ ਚੱਲ ਰਿਹਾ ਸੀ ਪਾਈਪਾਂ ਨੂੰ ਲੈ ਕੇ, ਪਾਣੀ ਦੀ ਨਿਕਾਸੀ ਨੂੰ ਲੈ ਕੇ, ਦੋਵੇਂ ਧਿਰਾਂ ਦੇ ਪੱਖ ਲਏ, ਇੱਕ ਧਿਰ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਹੁਣ ਕੀ ਪੱਖ ਆ ਉਹਨਾਂ ਦਾ, ਕਿਉਂ ਸਮੱਸਿਆ ਆ ਰਹੀ ਆ, ਪਾਣੀ ਦੀ ਕੀ ਸਮੱਸਿਆ ਹੈ, ਉਸ ਨੂੰ ਲੈ ਕੇ ਜਿਹੜੀ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਰਾਜ ਸਿੰਘ ਹੈ, ਮੈਂ ਆਰਮੀ ਚੋਂ ਸੂਬੇਦਾਰ ਪੈਨਸ਼ਨ ਤੋਂ ਰਿਟਾਇਰ ਹਾਂ ਜੀ।
ਠੀਕ ਹੈ ਜੀ, ਇਹ ਮਸਲਾ ਪੂਰਾ ਕੀ ਹੈ ਜੀ?
ਮਸਲਾ ਜੀ ਇਹ ਲਾਗਡਾਟ ਹੀ ਹੈ ਜੀ, ਪਾਰਟੀਬਾਜ਼ੀ ਚੱਲ ਰਹੀ ਹੈ। ਪਾਰਟੀਬਾਜ਼ੀ ਕਰਕੇ ਪਹਿਲਾਂ ਦੋ ਹਜ਼ਾਰ ਬਾਈ ਤੋਂ ਅਸੀਂ ਇਹ ਆਪਣਾ ਪਾਣੀ ਦੀ ਨਿਕਾਸੀ ਦੀ ਵੀਡੀਓ ਸਾਹਿਬ ਕੋਲੇ ਸ਼ਿਕਾਇਤ ਕੀਤੀ ਸੀ, ਏਡੀਸੀ ਸਾਹਿਬ ਵੀ ਸਾਡਾ ਮੌਕਾ ਦੇਖ ਕੇ ਗਏ ਸੀਗੇ। ਉਹਨਾਂ ਨੇ ਵੀ ਇਹਨਾਂ ਨੂੰ ਇਹੀ ਉਸ ਟਾਈਮ ਜਸਪਾਲ ਸਿੰਘ ਦੇ ਘਰ ਦੀ ਸਰਪੰਚ ਸੀ ਬਲਜੀਤ ਕੌਰ, ਇਹ ਆਪਣੇ ਆਪ ਨੂੰ ਸਰਪੰਚ ਕਹਾਉਂਦੇ ਸੀਗੇ, ਤੇ ਉਸ ਟਾਈਮ ਤੋਂ ਲੈ ਕੇ ਹੀ ਸਾਡਾ ਇਹ ਮੁੱਦਾ ਦੋ ਹਜ਼ਾਰ ਬਾਈ ਤੋਂ ਲੈ ਕੇ ਚੱਲ ਰਿਹਾ ਜੀ। ਉਸ ਤੋਂ ਬਾਅਦ ਇਹ ਪਾਈਪਾਂ ਮਨਜ਼ੂਰ ਹੋਈਆਂ ਜੀ ਸੇਵਨ ਵਾਲੇ ਤੋਂ ਲੈ ਕੇ ਸਾਡੇ ਸਾਰੇ ਘਰਾਂ ਦੀ ਨਿਕਾਸੀ ਲਈ। ਇਹ ਸਰਪੰਚ ਨੇ ਕੀ ਕੀਤਾ ਕਿ ਤਿੰਨ ਕਿੱਲੇ ਪਾਈਪ ਆਪਦੇ ਘਰ ਤੱਕ ਪਾ ਕੇ ਅੱਗੇ ਸਾਡੇ ਘਰਾਂ ਨੂੰ ਪੰਜਾਂ ਛੇਆਂ ਘਰਾਂ ਨੂੰ ਛੱਡਤਾ।
ਇਹ ਤੁਸੀਂ ਕਹਿ ਰਹੇ ਹੋ
ਤੇ ਬਾਕੀ ਪਾਈਪਾਂ ਜੀ ਇਹ ਜਾ ਕੇ ਆਪਣੇ ਖੇਤ 'ਚ ਪਾ ਚੁੱਕਿਆ ਇਹ ਬੰਦਾ ਇਸ ਟਾਈਮ। ਇੱਕ ਸੌ ਪੰਤਾਲੀ ਪਾਈਪਾਂ, ਇੱਕ ਸੌ ਪੰਦਰਾਂ ਪਾਈਪਾਂ ਇੱਕ ਤੇ ਇੱਕ ਸੌ ਤੀਹ, ਸੌਰੀ ਤੀਹ ਪਾਈਪਾਂ ਇੱਕ, ਇੱਕ ਸੌ ਤੇ ਪੰਤਾਲੀ ਪਾਈਪਾਂ ਸੀ ਜੋ ਟੋਟਲ ਇਹਨੇ ਮਨਜ਼ੂਰ ਕਰਵਾਈਆਂ ਸੀ ਆਪਦੇ ਟਾਈਮ ਦੇ ਸੀ ਗੰਦੇ ਸੀਵਰੇਜ ਦੇ ਨਿਕਾਸੀ ਲਈ ਪਿੰਡ ਦੇ। ਪਰ ਉਹ ਜਿਹੜੀਆਂ ਸੀਵਰੇਜ ਦੀ ਨਿਕਾਸੀ ਵਾਲੀਆਂ ਪਾਈਪਾਂ ਸੀ ਇਹ ਆਪਣੇ ਖੇਤ ਦੀ ਸਿੰਚਾਈ ਲਈ ਵਰਤ ਲਈਆਂ, ਔਰ ਜਿਨ੍ਹਾਂ ਨੇ ਨਾਲ ਬੰਦਿਆਂ ਨੂੰ ਜੋੜਿਆ ਉਹਨਾਂ ਬੰਦਿਆਂ ਤੋਂ ਪੈਸੇ ਲੈ ਗਿਆ ਇਹ ਬੰਦਾ।
ਉਹ ਕਹਿੰਦੇ ਵੀ ਪੱਚੀ ਤੀਹ ਘਰਾਂ ਦੀਆਂ ਪਾਈਪਾਂ ਨੇ, ਪੱਚੀ ਤੀਹ ਘਰਾਂ ਦਾ ਪਾਣੀ ਆ ਜਿਹੜਾ ਇਹਨਾਂ ਪਾਈਪਾਂ ਥਾਣੀ ਦੀ ਲੰਘਾਇਆ ਜਾ ਰਿਹਾ ਹੈ, ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਨਹੀਂ ਜੀ, ਜ਼ਿਆਦਾ ਘਰ ਕੋਈ ਨਹੀਂ, ਅਸੀਂ ਛੇ ਜਾਂ ਸੱਤ ਘਰ ਹਾਂ ਸਿਰਫ। ਸਾਨੂੰ ਇਹਨੇ ਟਿੰਡੀ ਵਾਲੇ ਬੀਜ ਤੇ ਟੰਗ ਰੱਖਿਆ ਹੁਣ ਤੱਕ ਇਹ ਬੰਦੇ ਨੇ। ਉਸ ਟਾਈਮ ਨਹੀਂ ਇਹਨੇ ਕੰਮ ਕੀਤਾ, ਸਾਡਾ ਸਰਪੰਚ ਸੀ ਇਹ, ਤੇ ਇਸ ਟਾਈਮ ਸਾਡਾ ਹੋਣ ਨਹੀਂ ਦੇ ਰਿਹਾ ਇਹ ਬੰਦਾ। ਅੱਜ ਅਸੀਂ ਪਹਿਲਾਂ ਵੀ ਇੱਕ ਦਿਨ ਪ੍ਰਸ਼ਾਸਨ ਮੁੜ ਗਿਆ ਸੀ, ਪ੍ਰਸ਼ਾਸਨ ਦਾ ਸਹਾਰਾ ਲਿਆ ਸੀ ਅਸੀਂ, ਤੇ ਉਸ ਟਾਈਮ ਇਹਨਾਂ ਨੇ ਵਾਪਸ ਕਰਤਾ, ਤੇ ਅੱਜ ਦੁਬਾਰਾ ਪ੍ਰਸ਼ਾਸਨ ਆਇਆ, ਉਹਦੇ ਥੋੜੀ ਫੋਰਸ ਦੀ ਕਮੀ ਸੀਗੀ ਤਾਂ ਕਰਕੇ ਰਹਿ ਗਿਆ ਸੀ ਇਹ ਕੰਮ। ਤੇ ਅੱਜ ਅਸੀਂ ਬਹੁਤ ਧੰਨਵਾਦੀ ਹਾਂ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਸਾਡੀ ਸਾਰ ਲਈ ਹੈ ਤੇ ਸਾਡਾ ਪਾਣੀ ਦੀ ਨਿਕਾਸੀ ਦਾ ਹੱਲ ਕੀਤਾ।
ਜਿਹੜਾ ਪਾਣੀ ਦੀ ਨਿਕਾਸੀ ਦਾ ਮਾਮਲਾ ਹੈ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ ਜੀ, ਵੀ ਤੁਹਾਨੂੰ ਕੀ ਸਮੱਸਿਆ ਆ ਰਹੀ ਹੈ ਪਾਣੀ ਦੀ? ਅੱਗੇ ਪਾਣੀ ਦਾ ਨਿਕਾਸ ਨਹੀਂ ਸੀ?
ਸਾਡਾ ਕੋਈ ਪਾਣੀ ਦਾ ਨਿਕਾਸ ਨਹੀਂ ਜੀ।
ਠੀਕ ਆ।
ਅਸੀਂ ਮੈਂ ਤਾਂ ਦਸ ਸਾਲ ਤੋਂ ਤਾਂ ਮੈਂ ਇੱਥੇ ਆ ਗਿਆ ਜੀ, ਪਿੰਡ ਦੇ ਵਿੱਚ ਉੱਠ ਕੇ ਇੱਥੇ ਆਇਆ। ਉਦੋਂ ਪਹਿਲਾਂ ਤੋਂ ਮੇਰੇ ਤੋਂ ਵੀਹ ਸਾਲ ਦੇ ਬੰਦੇ ਇੱਥੇ ਬੈਠੇ ਹੋਏ ਆ ਜਿਨ੍ਹਾਂ ਦਾ ਕੋਈ ਪਾਣੀ ਦਾ ਨਿਕਾਸ, ਸਾਡਾ ਖੇਤਾਂ 'ਚ ਪਾਣੀ ਪੈਂਦਾ ਜੀ ਉਹ ਆਪਦੇ, ਔਰ ਨਾਲਾ ਜਾਂਦਾ ਸਾਡਾ ਖਾਲਾ ਪਾਣੀ ਵਾਲਾ, ਉਹਦੇ 'ਚ ਉਹਦੇ ਸਾਡੀ ਬਹੁਤ ਵਾਰੀ ਲੜਾਈ ਹੋ ਚੁੱਕੀ ਹੈ ਉਸ ਗੱਲ, ਉਹ ਪੈਣ ਨਹੀਂ ਦਿੰਦੇ ਜਿਨ੍ਹਾਂ ਦਾ ਖੇਤ ਅੱਗੇ। ਤਾਂ ਕਰਕੇ ਅਸੀਂ ਇਹਨਾਂ ਦੇ ਵੀ ਮੰਨ ਲਓ ਬੇਨਤੀ ਕੀਤੀ ਵੀ ਇਹ ਸਰਪੰਚ ਸੀ ਉਸ ਟਾਈਮ ਵੀ ਸਾਡਾ ਪਾਣੀ ਦਾ ਨਿਕਾਸ ਕਰੋ, ਲੇਕਿਨ ਇਹ ਬੰਦੇ ਨੇ ਸਾਡੀ ਸੁਣੀ ਨਹੀਂ, ਆਪ ਦਾ ਨਿਕਾਸ ਕਰ ਲਿਆ ਨੇ ਇਕੱਲੇ ਨਹੀਂ ਹੁਣ ਤੱਕ।
ਦੋ ਹਜ਼ਾਰ ਬਾਈ ਚ ਆ ਕੇ, ਤੇ ਪਰ ਸਾਡਾ ਨਿਕਾਸ ਨਹੀਂ ਕੀਤਾ ਇਹਨੇ ਪਾਣੀ ਦਾ।
ਹੂੰ ਹੂੰ ਅਹ ਪਾਣੀ ਦੀ ਪਰੇਸ਼ਾਨੀ ਤੁਹਾਨੂੰ ਕਿੰਨੀ ਕੁ ਆ ਰਹੀ ਸੀਗੀ?
ਬਹੁਤ ਜ਼ਿਆਦਾ ਜੀ, ਬਹੁਤ ਗੰਦਾ ਪਾਣੀ ਜੀ, ਬਿਮਾਰੀਆਂ ਤਾਂ ਮੇਰੇ ਘਰ ਦੀ ਖੁਦ ਬਿਮਾਰ ਹੋਏ ਪਏ ਆ।
ਹੂੰ
ਹਾਂ, ਘਰੇ ਟੋਏ ਪੱਟੇ ਹੋਏ ਆ।
ਹੂੰ
ਹਾਂ, ਬਿਮਾਰੀ ਦਾ ਥਾਂ ਬਣਿਆ ਪਿਆ। ਖੁਦ ਦੇਖੋ ਜੀ, ਆ ਵੇਖੋ ਸਾਹਮਣੇ ਆ ਵੇਖੋ ਸੜਕ ਦੇ ਉੱਤੇ ਪਾਣੀ।
ਹੁਣ ਪਾਣੀ ਦਾ ਨਿਕਾਸ ਜਿਹੜਾ ਹੋ ਰਿਹਾ ਹੈ, ਪ੍ਰਸ਼ਾਸਨ ਪਾਈਪਾਂ ਪਾ ਰਿਹਾ ਹੈ, ਕਿਹੜਾ ਕਿਹੜੇ ਕਿਹੜੇ ਅਧਿਕਾਰੀ ਜਿਹੜੇ ਇੱਥੇ ਮੌਜੂਦ ਹੈ ਜੀ?
ਇਸ ਟਾਈਮ ਜੀ ਆਪਣੇ ਤਹਿਸੀਲਦਾਰ ਸਾਹਿਬ ਹੈ, ਵੀਡੀਓ ਸਾਹਿਬ ਹੈਗੇ ਆ, ਡੀਐਸਪੀ ਸਾਹਿਬ ਆਏ ਹੋਏ ਆ, ਐਸਐਚਓ ਸਾਹਿਬ ਲਸਾਣਾ ਬਰੀ ਵਾਲਾ ਹੈ, ਸਾਰੇ ਮੌਕੇ ਤੇ ਮੁਲਾਜ਼ਮ ਮੌਜੂਦ।
ਹੂੰ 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 ਠੀਕ ਆ।
ਹਾਂ,
ਅਹ ਅਧਿਕਾਰੀਆਂ ਦੇ ਇਸ ਪੀਸਫੁਲੀ ਜਿਹੜਾ ਕੰਮ ਕਰ ਰਹੇ, ਇਹਨਾਂ ਤੋਂ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਅਸੀਂ ਖੁਸ਼ ਹਾਂ ਜੀ ਇਸ ਚੀਜ਼ ਤੋਂ। ਮੰਨ ਲਓ ਇਦਾਂ ਦਾ ਹੀ ਹੋਣਾ ਚਾਹੀਦਾ, ਜਿਹੜੇ ਬੰਦੇ ਇਸ ਤਰ੍ਹਾਂ ਕਰਕੇ ਸਰਕਾਰੀ ਕੰਮਾਂ 'ਚ ਵਿਘਨ ਪਾਉਂਦੇ ਆ ਉਹਨਾਂ ਨੂੰ ਇਸ ਤਰ੍ਹਾਂ ਹੀ ਨੱਥ ਪੈਣੀ ਚਾਹੀਦੀ ਹੈ।
ਹੂੰ
ਅਸੀਂ ਤਾਂ ਇਹੀ ਕਹਾਂਗੇ, ਮੰਨ ਲਓ ਇਹੋ ਜਿਹੇ ਬੰਦੇ ਐਂ ਕੰਟਰੋਲ ਆਉਣਗੇ। ਇਹਨਾਂ ਨੇ ਤਿੰਨ ਵਾਰੀ ਗਵਰਨਮੈਂਟ ਦਾ ਨੁਕਸਾਨ ਕੀਤਾ। ਪਹਿਲਾਂ ਦੋ ਦੋ ਵਾਰੀ ਜੇਸੀਬੀ ਪੰਚਾਇਤ ਲੈਵਲ 'ਚ ਇੱਥੋਂ ਮੋੜੀ ਇਹਨਾਂ ਨੇ, ਇੱਕ ਵਾਰੀ ਪੂਰਾ ਪ੍ਰਸ਼ਾਸਨ ਇੱਥੋਂ ਵਾਪਸ ਮੋੜਿਆ ਇਹਨਾਂ ਬੰਦਿਆਂ ਨੇ। ਤੇ ਇਸ ਟਾਈਮ ਵੀ ਇਹ ਬੰਦੇ ਇਸ ਟਾਈਮ ਨੁਕਸਾਨ 'ਚ ਹੀ ਸੀਗੇ, ਹੁਣ ਵੀ ਬੰਦੇ ਕੋਲ ਚੱਕੇ ਗਏ ਆ।
ਹੂੰ
ਪੰਜਾਂ ਬੰਦਿਆਂ ਦੇ ਇਹਨਾਂ ਦੇ ਪਹਿਲਾਂ ਪਰਚਾ ਪਿਆ ਆ, ਉਹ ਬੰਦੇ ਫੇਰ ਦਖਲਅੰਦਾਜ਼ੀ ਕਰ ਰਹੇ ਆ ਵਿੱਚ ਹਜੇ ਤੱਕ ਵੀ ਇਹਨਾਂ ਤੇ। ਮੈਂ ਤਾਂ ਇਹ ਕਹੂੰਗਾ ਪ੍ਰਸ਼ਾਸਨ ਅੱਜ ਆਇਆ, ਦੁਬਾਰਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਉਹ ਬੰਦੇ ਇੱਥੇ ਆਏ, ਉਹ ਬੰਦੇ ਚੱਕੇ ਨਹੀਂ ਗਏ ਜਿਨ੍ਹਾਂ ਤੇ ਪਰਚਾ ਪਿਆ ਪਿੱਛੇ ਪ੍ਰਸ਼ਾਸਨ ਦੇ ਟਾਈਮ ਤੇ ਦਖਲਅੰਦਾਜ਼ੀ ਕੀਤੀ ਸੀ, ਉਹ ਬੰਦੇ ਐ ਘੁੰਮ ਰਹੇ ਆ ਇਸ ਟਾਈਮ ਹਜੇ ਵੀ।
ਹੂੰ ਉਹ ਦੂਸਰੀ ਧਿਰ ਦਾ ਇਹ ਵੀ ਕਹਿਣਾ ਜੀ, ਉਹ ਕਹਿੰਦੇ ਵੀ ਸਾਡੇ ਨਾਲ ਧੱਕੇ ਦੇ ਨਾਲ ਕੋਈ ਪਾਰਟੀਬਾਜ਼ੀ ਕਰਕੇ ਜਿਹੜਾ ਇਹ ਸਾਰਾ ਕੁਝ ਕਰ ਰਿਹਾ ਕਰ ਰਿਹਾ ਕਰ ਰਿਹਾ।
ਨਹੀਂ, ਅਸੀਂ ਕੋਈ ਪਾਰਟੀਬਾਜ਼ੀ ਨਹੀਂ ਕੀਤੀ, ਇਹਨਾਂ ਨੇ ਸਾਡੇ ਨਾਲ ਪਾਰਟੀਬਾਜ਼ੀ ਕੀਤੀ ਸੀ ਉਸ ਟਾਈਮ ਤੋਂ।
ਹੂੰ ਹੂੰ
ਉਸ ਟਾਈਮ ਤੋਂ ਪਾਰਟੀਬਾਜ਼ੀ ਦਾ ਮੁੱਦਾ ਰੱਖ ਕੇ ਸਾਨੂੰ ਇਹਨਾਂ ਨੇ, ਕਿਉਂਕਿ ਮੈਂ ਇਹਨੂੰ ਸਰਪੰਚੀ 'ਚ ਆਪਦੀਆਂ ਵੋਟਾਂ ਨਹੀਂ ਪਾਈਆਂ, ਮੇਰੇ ਭਰਾ ਨੇ ਪਾਈਆਂ ਸੀ। ਬਾਕੀ ਤਕਰੀਬਨ ਸਾਰੇ ਸਾਡੇ ਛੇ ਸੱਤ ਘਰ ਇਹਨਾਂ ਨੇ ਵੋਟਾਂ ਇਹਨੂੰ ਪਾਈਆਂ ਸੀਗੀਆਂ, ਲੇਕਿਨ ਮੇਰੇ ਭਰਾ ਨੇ ਵੀ ਵੋਟਾਂ ਪਾਈਆਂ, ਲੇਕਿਨ ਮੈਂ ਇਹਨੂੰ ਵੋਟ ਨਹੀਂ ਪਾਈ।
ਹੂੰ
ਮੈਂ ਮੀਡੀਆ ਦੇ ਸਾਹਮਣੇ ਕਹਿਣਾ, ਨਾ ਹੀ ਮੈਂ ਅੱਗੇ ਤੋਂ ਪਾਉਣੀ ਹੈ। ਮੈਨੂੰ ਇਹਨੇ ਕਰਤੂਤਾਂ ਦਾ ਪਹਿਲਾਂ ਪਤਾ ਲੱਗ ਗਿਆ ਸੀ ਵੀ ਕਿਹੋ ਜਿਹਾ ਬੰਦਾ ਇਹ, ਮੇਰੇ ਤੇ ਬਹੁਤ ਵਾਅਦੇ ਕਰ ਚੁੱਕਿਆ।
ਹੂੰ ਹੂੰ ਧੰਨਵਾਦ ਜੀ ਬਹੁਤ ਬਹੁਤ।
Thank you ਜੀ, ਮਿਹਰਬਾਨੀ।